ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਹੈ ਆਥਣ ਦਾ ਟਾਈਮ ਜੀ, ਆਥਣ ਦੇ ਵੱਜ ਗਏ ਨੇ ਸ਼ਾਮ ਦੇ 5:30 ਦਾ ਟਾਈਮ ਹੈ। ਤੇ ਤੁਸੀਂ ਦੇਖੋ ਬੱਦਲ ਆ ਗਿਆ ਚੜ੍ਹ ਕੇ, ਮੀਂਹ ਦੀ ਤਿਆਰੀ ਹੈ ਇੱਧਰ ਨੂੰ। ਗਰਮੀ ਬਹੁਤ ਹੈ, ਮੀਂਹ ਪੈ ਜਾਵੇ ਤਾਂ ਬਹੁਤ ਵਧੀਆ ਗਾ। ਤੇ ਮੈਂ ਲੱਗਦੀ ਸੀ ਹੁਣ ਸਬਜ਼ੀ ਨੂੰ ਤੜਕਾ ਲਾਉਣ, ਤੇ ਅੱਜ ਦਿਨੇ ਗਰਮੀ ਬਹੁਤ ਸੀਗੀ ਹਨਾ, ਤੇ ਫਿਰ ਇਹ ਹਵਾ ਚੱਲਣ ਲੱਗ ਗਈ। ਮੈਂ ਕਿਹਾ ਚੱਲ ਬਾਹਰ ਜਾ ਕੇ ਮੌਸਮ ਦੇਖਦੀ ਹਾਂ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਕੰਨੀ ਮੌਸਮ ਦਾ ਕੀ ਹਾਲ ਚਾਲ ਹੈ। ਤੇ ਤੁਹਾਨੂੰ ਬੱਦਲ ਗਰਜਦੇ ਵੀ ਸੁਣਦੇ ਹੋਣਗੇ ਵਿੱਚ। ਤੇ ਹਾਲੇ ਇੱਧਰ ਨੂੰ ਤਾਂ ਥੋੜਾ ਹੈਗਾ ਵੀ ਯਾਨੀ ਕਿ ਘੱਟ, ਪਰ ਇੱਧਰ ਨੂੰ ਕਾਫੀ ਲੱਗਦਾ ਵੀ ਜਿਵੇਂ ਮੀਂਹ ਪੈਂਦਾ ਹੁੰਦਾ। ਇੱਧਰ ਨੂੰ ਸਾਡਾ ਮੰਮੀ ਕਹਿੰਦੇ ਨੇ ਵੀ ਇਸ ਸਾਈਡ ਨੂੰ ਬਰਨਾਲਾ ਸਾਈਡ ਆ ਜਾਂਦੀ ਇੱਧਰ ਨੂੰ, ਬਾਕੀ ਪਤਾ ਨਹੀਂ ਐਗਜ਼ੈਕਟਲੀ। ਕਹਿੰਦੇ ਨੇ ਵੀ ਇਸ ਸਾਈਡ ਨੂੰ ਬਰਨਾਲਾ ਸਾਈਡ ਹੈ, ਤਾਂ ਵੀ ਲੱਗਦਾ ਵੀ ਉੱਧਰ ਨੂੰ ਮੀਂਹ ਪੈਂਦਾ ਗਾ।
ਹਾਂਜੀ, ਹੁਣ ਮੈਂ ਆ ਗਈ ਜੀ ਰਸੋਈ ਦੇ ਵਿੱਚ ਤੇ ਮੈਂ ਲੱਗੀ ਹਾਂ ਹੁਣ ਤੜਕਾ ਲਾਉਣ। ਤੇ ਸਬਜ਼ੀ ਨਾ ਮੈਂ ਅੱਜ ਕੁੱਕਰ 'ਚ ਬਣਾਉਣੀ ਆ, ਕਿਉਂਕਿ ਇੱਕ ਤਾਂ ਬਾਹਰ ਮੌਸਮ ਤੁਹਾਨੂੰ ਦਿਖਾਈ ਆ ਵੀ ਖਰਾਬ ਹੋ ਗਿਆ, ਚੁੱਲ੍ਹੇ ਤੇ ਆਪਾਂ ਬਣਾ ਨਹੀਂ ਸਕਦੇ। ਤੇ ਦੂਜਾ ਟਾਈਮ ਬਹੁਤ ਹੋ ਗਿਆ ਸੀ, ਮੈਨੂੰ ਇਹ ਸੀ ਫਟਾਫਟ ਵੀ ਦੋ ਸਟੀਮ ਦੇ ਵਿੱਚ ਆਲੂ ਦੀ ਸਬਜ਼ੀ ਬਣ ਜੂਗੀ, ਹਨਾ। ਤੇ ਅੱਜ ਮੈਂ ਦਿਨੇ ਥੋੜਾ ਜਿਹਾ ਕੰਮ ਕਰ ਰਹੀ ਸੀ, ਬਿਜ਼ੀ ਸੀ, ਉਹਦਾ ਕਰਕੇ ਥੋੜਾ ਲੇਟ ਹੋ ਗਈ ਮੈਂ। ਤੇ ਇੱਥੇ ਨਾ ਮੈਂ ਆਹ ਬੋਤਲ 'ਚ ਪਾ ਕੇ ਰੱਖਿਆ ਹੁਣ ਸਰੋਂ ਦਾ ਤੇਲ। ਇਹ ਦੋ ਬੋਤਲਾਂ ਲਿਆਂਦੀਆਂ ਹੋਈਆਂ ਆਪਾਂ, ਇੱਕ 'ਚ ਰਿਫਾਈਨਡ ਪਾ ਲੈਂਦੇ ਹਾਂ, ਇੱਕ 'ਚ ਸਰੋਂ ਦਾ ਤੇਲ ਪਾ ਲੈਂਦੇ ਹਾਂ। ਤੇ ਵੀ ਫਿਰ ਨਾ ਜਦੋਂ ਆਪਾਂ ਉਹ ਗੇਲਣ 'ਚੋਂ ਸਿੱਧਾ ਤੇਲ ਪਾਉਣੇ ਆ, ਫਿਰ ਡੁੱਲਦਾ ਗਾ। ਤੇ ਪਰ ਇੱਥੇ ਹਲੇ ਮੈਂ ਸਬਜ਼ੀ ਨੂੰ ਤੜਕਾ ਲਾਉਣਾ ਸੀਗਾ ਤੇ ਮੈਂ ਕਿਹਾ ਚਲੋ ਬੋਤਲ ਵੀ ਭਰ ਗਈ। ਤੇ ਇੱਥੇ ਮੈਂ ਜ਼ਰੂਰ ਜਿਹੜਾ ਕੁੱਕਰ 'ਚ ਤੇਲ ਪਾਇਆ ਸਿੱਧਾ ਗੇਲਣ ਨਾਲ ਪਾ ਲਿਆ ਸੀ, ਕਿਉਂਕਿ ਫਿਰ ਬੋਤਲ ਮੈਂ ਕਿਹਾ ਚਲੋ ਹੁਣੀ ਭਰੀ ਆ ਵੀ ਹੁਣੀ ਫਿਰ ਉਹ 'ਚੋਂ ਤੇਲ ਨਿਕਲੂਗਾ, ਵੀ ਇੱਕ ਵਾਰੀ ਇਹਦੇ 'ਚ ਹੀ ਪਾ ਲੈਂਦੀ ਆ ਮੈਂ। ਤੇ ਇੱਥੇ ਮੈਂ ਤੇਲ ਰੱਖਤਾ ਸੀਗਾ ਕੱਢਣਾ, ਤੇ ਨਾਲ ਨਾਲ ਮੈਂ ਬੋਤਲ ਵੀ ਧੋਤੀ ਸੀਗੀ। ਮੈਂ ਕਿਹਾ ਵੀ ਬਾਹਰ ਛਿੱਟੇ ਜਿਹੇ ਪਏ ਜਿਹੜੇ ਤੇਲ ਦੇ ਹਨਾ, ਉਹਦੇ ਨਾਲ ਕਈ ਵਾਰੀ ਕੰਚ ਦੀ ਬੋਤਲ ਆ ਹੱਥ 'ਚੋਂ ਤਿਲਕ ਜਾਂਦੀ ਆ। ਤੇ ਨਾਲ ਹੀ ਇੱਕ ਬੋਤਲ ਹੋਰ ਪਈ ਆ, ਉਹ 'ਚ ਮੈਂ ਰਿਫਾਈਨਡ ਦਾ ਪਾਉਣਾ, ਉਹ ਹਲੇ ਖਾਲੀ ਆ। ਤੇ ਇੱਥੇ ਹੁਣ ਮੈਂ ਇਹਦੇ ਡੈਡੀ ਲੈ ਕੇ ਆਏ ਸੀਗੇ, ਇੱਕ ਤਾਂ ਅੰਬ ਲੈ ਕੇ ਆਏ ਸੀ, ਇੱਕ ਉਹ ਲੈ ਕੇ ਆਏ ਸੀਗੇ ਖੀਰੇ, ਹਰੀ ਮਿਰਚ, ਨਿੰਬੂ। ਮੈਂ ਕਿਹਾ ਚਲੋ ਇਹ ਵੀ ਧੋ ਕੇ ਰੱਖ ਦੇਵਾਂ। ਟੋਕਰੀਆਂ 'ਚ ਪਾ ਪਾ ਮੈਂ ਰੱਖਤੇ ਸੀ ਹਲੇ। ਤੇ ਪਹਿਲਾਂ ਮੈਂ ਬਾਹਰ ਰੱਖੀ ਰੱਖੇ ਵੀ ਚਲੋ ਪਾਣੀ ਆ ਚੰਗੀ ਤਰ੍ਹਾਂ ਨੁੱਚੜ ਜੂ ਉਹਨਾਂ 'ਚੋਂ। ਤੇ ਬਾਅਦ 'ਚ ਟੋਕਰੀਆਂ ਹੀ ਮੈਂ ਫਰਿੱਜ 'ਚ ਰੱਖਤੀਆਂ ਸੀ, ਕਿਉਂਕਿ ਨਾ ਫਰਿੱਜ ਮੈਂ ਕਰਨੀ ਸੀ ਸਾਫ਼। ਤੁਹਾਨੂੰ ਪਤਾ ਹੀ ਹੈ ਵੀ 7-8 ਦਿਨ ਹੋ ਗਏ ਸੀ ਨਾ ਬਿਲਕੁਲ ਵੀ ਜਿਹੜਾ ਘਰ ਵੱਲ ਧਿਆਨ ਨਹੀਂ ਆਪਾਂ ਦੇ ਸਕੇ, ਬਿਜ਼ੀ ਰਹਿੰਦੀ ਸੀ ਮੈਂ। ਤਾਂ ਕਰਕੇ ਮੈਂ ਕਿਹਾ ਵੀ ਚਲੋ। ਤੇ ਮੰਮੀ ਜਿਹੜੇ ਹੈਗੇ ਨੇ ਵਿਚਾਰੇ ਜ਼ਿਆਦਾ ਕੰਮ ਕਰ ਨਹੀਂ ਸਕਦੇ ਸੀਗੇ, ਡਾਕਟਰ ਨੇ ਕੰਮ ਜ਼ਿਆਦਾ ਕਰਨ ਤੋਂ ਮਨਾ ਕੀਤਾ ਉਹਨਾਂ ਨੂੰ, ਜ਼ਿਆਦਾ ਝੁੱਕ ਕੇ ਜਾਂ ਜ਼ਿਆਦਾ ਬੋਝ ਵਾਲਾ ਕੰਮ ਨਹੀਂ ਜਿਹੜਾ ਹੈਗਾ ਉਹਨਾਂ ਨੇ ਕਰਨਾ। ਤੇ ਤਾਂ ਕਰਕੇ ਫਿਰ ਮੈਂ ਉਹਨਾਂ ਨੂੰ ਮਨਾ ਕੀਤਾ ਸੀ, ਮੈਂ ਕਿਹਾ ਤੁਸੀਂ ਨਾ ਕਰਿਓ, ਵੀ ਤੁਸੀਂ ਜਿੰਨੀ ਮੇਰੀ ਹੈਲਪ ਕਰ ਦਿੰਦੇ ਹੋ, ਮੈਂ ਕਿਹਾ ਇਹੀ ਬਹੁਤ ਆ ਮੇਰੀ।
ਤੇ ਬਾਕੀ ਜਦੋਂ ਮੈਂ ਚਲੀ ਜਾਂਦੀ ਸੀ ਨਾ ਇੱਧਰੋਂ ਉੱਧਰਲੇ ਘਰੇ, ਤੇ ਫਿਰ ਅਰਮਾਨ ਦੇ ਡੈਡੀ ਤੇ ਅਰਮਾਨ ਕਈ ਵਾਰੀ ਰੋਟੀ ਆਪ ਹੀ ਪਾ ਕੇ ਖਾ ਲੈਂਦੇ ਸੀ ਇਹ। ਤੇ ਉਹਦਾ ਕਰਕੇ ਇਹਨਾਂ ਨੇ ਫਰਿੱਜ ਦੇ ਵਿੱਚ ਐ ਮਤਲਬ ਕਿ ਜਿਵੇਂ ਆਪਾਂ ਦਾਲ ਸਬਜ਼ੀ ਦੇ ਛਿੱਟੇ ਜੇ, ਕਿਉਂਕਿ ਤੁਹਾਨੂੰ ਪਤਾ ਹੀ ਆ ਬੰਦੇ ਜਦੋਂ ਕੱਪੜੇ ਕੱਢਣ ਅਲਮਾਰੀ 'ਚ ਹਨਾ, ਉਦੋਂ ਵੀ ਗਾਹ ਪਾ ਦਿੰਦੇ ਆ, ਤੇ ਜੇ ਰਸੋਈ ਦੇ ਵਿੱਚ ਵੜਨ ਉੱਥੇ ਭਾਂਡਿਆਂ ਦਾ ਗਾਹ ਪਾ ਦਿੰਦੇ ਨੇ। ਤੇ ਤਾਂ ਕਰਕੇ ਮੈਂ ਸੋਚਿਆ ਸੀ, ਮੈਂ ਕਿਹਾ ਚਲੋ ਫਰਿੱਜ ਫਿਰ ਸਾਫ਼ ਕਰਨ ਵੇਲੇ ਨਾ ਭਾਂਡੇ ਸਾਰੇ ਫੇਰ ਮੈਨੂੰ ਕੱਢਣੇ ਪੈਣਗੇ, ਤਾਂ ਕਰਕੇ ਮੈਂ ਟੋਕਰੀਆਂ ਹੀ ਰੱਖਦੀਆਂ ਸੀ ਵਿੱਚ। ਤੇ ਜਿਹੜੀ ਆਹ ਸਟੀਲ ਦੀ ਟੋਕਰੀ 'ਚ ਮੈਂ ਕੱਢੀ ਸੀ ਹੁਣ ਹਲਦੀ, ਇੱਥੇ ਹਲਦੀ ਆਪਾਂ ਭਿਉਣੀ ਆ, ਤੇ ਮੈਂ ਕਿਹਾ ਚਲੋ ਵੱਡੀ ਟੋਕਰੀ ਅੰਬ ਜ਼ਿਆਦਾ ਗੀ ਤੇ ਵੀ ਇਸੇ 'ਚ ਪਾ ਕੇ ਰੱਖ ਲੈਂਦੀ, ਨਹੀਂ ਤਾਂ ਫਿਰ ਅੱਡ ਅੱਡ ਭਾਂਡਿਆਂ ਦੇ ਵਿੱਚ ਪਾਉਣੇ ਪੈਣੇ ਆ। ਤੇ ਇੱਥੇ ਨਾ ਫੋਨ ਵੱਲ ਦੇਖ ਰਹੀ ਸੀ, ਮੈਨੂੰ ਐ ਲੱਗ ਰਿਹਾ ਸੀ ਮੰਮੀ ਦਾ ਫੋਨ ਆ ਰਿਹਾ, ਕਿਉਂਕਿ ਮੰਮੀ ਗਏ ਹੋਏ ਸੀਗੇ ਨਾਲ ਰਿਸ਼ਤੇਦਾਰਾਂ ਦੇ, ਜਦੋਂ ਭੋਗ ਤੇ ਆਏ ਸੀ। ਤੇ ਮੇਰੇ ਵੱਡੇ ਮਾਮਾ ਜੀ ਨੇ ਆਪਰੇਸ਼ਨ ਕਰਵਾਇਆ ਸੀ, ਉਹਨਾਂ ਦਾ ਵੀ ਪਤਾ ਲੈਣਾ ਸੀ। ਛੋਟੇ ਮਾਮਾ ਜੀ ਵੀ ਬਿਮਾਰ ਹੋ ਕੇ ਹਟੇ ਆ, ਕਹਿੰਦੇ ਮੈਂ ਉਹਨਾਂ ਦਾ ਵੀ ਪਤਾ ਲਿਆਉਂਗੀ। ਕਹਿੰਦੇ ਚਲੋ ਪਹਿਲਾਂ ਮੈਂ ਜਾ ਆਉਂਦੀ ਹਾਂ, ਫਿਰ ਤੁਸੀਂ ਜਾਇਓ ਬਾਅਦ ਚ। ਮੈਂ ਕਿਹਾ ਚਲੋ ਠੀਕ ਆ। ਤੇ ਫਿਰ ਇੱਧਰੋਂ ਗੱਡੀ ਤੇ ਚਲੇ ਗਏ ਉਹਨਾਂ ਦੇ ਨਾਲ ਹੀ, ਕਹਿੰਦੇ ਉੱਧਰੋਂ ਮੈਂ ਬੱਸ ਤੇ ਆ ਜਾਊਂਗੀ। ਤੇ ਵੈਸੇ ਉਹਨਾਂ ਨੂੰ ਜ਼ਿਆਦਾ ਸਫ਼ਰ ਕਰਨ ਤੋਂ ਵੀ ਡਾਕਟਰ ਨੇ ਮਨਾ ਕੀਤਾ, ਬੱਸ ਵਗੈਰਾ ਨਹੀਂ ਚੜ੍ਹਨਾ। ਤੇ ਲਓ ਜੀ, ਇੱਥੇ ਮੈਂ ਜਿਹੜਾ ਤੇਲ ਵੀ ਕੜ੍ਹ ਗਿਆ ਸੀ ਤੇ ਪਿਆਜ਼ ਵੀ ਪਾਤੇ ਸੀਗੇ, ਤੇ ਨਾਲ ਹੀ ਫਿਰ ਮੈਂ ਇੱਥੇ ਪਾਤਾ ਸੀਗਾ ਨੂਣ, ਵੀ ਜਿਹੜੇ ਪਿਆਜ਼ ਆ ਵੀ ਉਹ ਚੰਗੀ ਤਰ੍ਹਾਂ ਪੱਕ ਜਾਣਗੇ ਹਨਾ, ਕੱਚਾਪਨ ਜਿਹਾ ਨਹੀਂ ਰਹਿੰਦਾ, ਕਚਾਹਟ ਜਿਹੀ ਨਹੀਂ ਰਹਿੰਦੀ, ਤਾਂ ਕਰਕੇ ਫਿਰ ਮੈਂ ਜਿਹੜਾ ਵਿੱਚ ਨੂਣ ਵੀ ਪਾਤਾ ਸੀ। ਤੇ ਮੈਂ ਕਿਹਾ ਚਲੋ ਫਟਾਫਟ ਤੜਕਾ ਪਕਾ ਕੇ ਫਿਰ ਉਸ ਤੋਂ ਬਾਅਦ ਬਣਾ ਲਈ ਸੀ ਮੈਂ ਰੋਟੀ। ਵੈਸੇ ਆਪਣਾ ਜਾਣੀ ਕਿ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਰੋਟੀ ਪਾਣੀ ਦਾ ਨਿਬੜ ਗਿਆ ਸੀ, ਕਿਉਂਕਿ ਤਿੰਨ ਤਾਂ ਜਾਣੇ ਆ, ਜ਼ਿਆਦਾ ਰੋਟੀ ਵੀ ਨਹੀਂ ਹੁੰਦੀ, ਰੋਟੀ ਵੀ ਘੱਟ ਹੀ ਹੁੰਦੀ ਹੈ ਨਾ। ਗਰਮੀ 'ਚ ਵੈਸੇ ਨਹੀਂ ਦਿਲ ਕਰਦਾ ਜ਼ਿਆਦਾ ਰੋਟੀ ਖਾਣ ਨੂੰ।
ਹਾਂਜੀ, ਅੱਜ ਗਰਮੀ ਬਹੁਤ ਜ਼ਿਆਦਾ ਜੀ। ਹਵਾ ਵੈਸੇ ਚੱਲ ਰਹੀ ਹੈ ਹੁਣ ਠੰਡੀ ਠੰਡੀ, ਮੌਸਮ ਬੱਦਲ ਵਾਲੇ ਹੋਏ ਪਏ, ਪਰ ਰਸੋਈ ਦੇ ਵਿੱਚ ਹਲੇ ਵੀ ਬਹੁਤ ਜ਼ਿਆਦਾ ਪੜਦਾ ਆ ਗਈ। ਤੇ ਸਬਜ਼ੀ ਦਾ ਤੜਕਾ ਮੈਂ ਬਣਾ ਆਈ ਆ, ਤੇ ਇੱਕ ਅੱਧਾ ਮੇਰਾ ਬੱਠਲ ਆ ਗੋਹੇ ਦਾ, ਉਹ ਵੀ ਮੈਂ ਕਿਹਾ ਚਲੋ ਸਿੱਟ ਦੇਵਾਂ। ਤੇ ਪਰ ਮੈਂ ਤੜਕਾ ਲਾ ਕੇ ਉਹਦੇ ਵਿੱਚ ਆਲੂ ਪਾ ਕੇ ਉਹਨੂੰ ਕੁੱਕਰ ਨੂੰ ਬੰਦ ਕਰਕੇ ਫਿਰ ਗੋਹਾ ਸਿੱਟੂੰਗੀ। ਚਲੋ ਉੱਧਰੋਂ ਆਪਣਾ ਸਬਜ਼ੀ ਬਣ ਜੂਗੀ, ਉੱਧਰੋਂ ਮੇਰਾ ਇੱਧਰ ਦਾ ਕੰਮ ਕੰਪਲੀਟ ਹੋ ਜੂਗਾ।
ਹਾਂਜੀ, ਲਓ ਜੀ, ਤੜਕਾ ਮੇਰਾ ਗਿਆ ਬਣ ਤੇ ਮੈਂ ਲੱਗੀ ਹੁਣ ਇਹਦੇ ਵਿੱਚ ਆਲੂ ਪਾਉਣ, ਤੇ ਮੈਂ ਕਿਹਾ ਨਾਲ ਹੀ ਕੁੱਕਰ ਨੂੰ ਬੰਦ ਕਰ ਦਾਂ ਵੀ ਸਬਜ਼ੀ ਫਟਾਫਟ ਬਣ ਜੂਗੀ। ਤੇ ਸਰੀਰ ਜਿਹੜਾ ਹੁੰਦਾ ਨਾ ਆਪਾਂ ਜਦੋਂ ਕਈ ਦਿਨਾਂ ਦੀ ਥਕਾਵਟ ਬਾਅਦ ਹੌਲੀ ਹੌਲੀ ਹਨਾ ਰੂਟੀਨ ਦੇ ਵਿੱਚ ਆਉਂਦਾ। ਇੱਕ ਵੈਸੇ ਇੱਕ ਇਦਾਂ ਦੀ ਕੰਡੀਸ਼ਨ ਆ ਕਿ ਟੈਨਸ਼ਨ ਦੇ ਕਰਕੇ ਵੀ ਥੋੜਾ ਦਿਮਾਗ ਵੀ ਉਸ ਚੀਜ਼ ਲਈ ਹਲੇ ਪ੍ਰਪੇਅਰ ਨਹੀਂ ਹੋ ਪਾ ਰਿਹਾ। ਤੇ ਪਰ ਰਿਸ਼ਤੇਦਾਰ ਵੀ ਸਾਡੇ ਕਹਿ ਕੇ ਗਏ ਆ ਵੀ ਕੋਈ ਨਾ ਟੈਨਸ਼ਨ ਨਾ ਲਿਓ, ਵੀ ਸਭ ਠੀਕ ਹੋ ਜਾਊਗਾ, ਵਾਹਿਗੁਰੂ ਤੇ ਭਰੋਸਾ ਰੱਖੋ, ਪਰਮਾਤਮਾ ਜ਼ਰੂਰ ਮਿਹਰ ਕਰੂ। ਸਾਡਾ ਆਪਦਾ ਵਿਸ਼ਵਾਸ ਰੱਬ ਤੇ ਬਹੁਤ ਜ਼ਿਆਦਾ, ਪਰ ਹੁੰਦਾ ਫਿਰ ਵੀ ਕਿਸੇ ਦੀ ਜਿਹੜੀ ਹੌਸਲਾ ਤੇ ਹੱਲਾਸ਼ੇਰੀ ਹੁੰਦੀ, ਉਹ ਵੀ ਸਾਨੂੰ ਬਹੁਤ ਮਦਦ ਕਰਦੀ ਹੈ ਇਹੋ ਜਿਹੀ ਕੰਡੀਸ਼ਨ ਚੋਂ ਨਿਕਲਣ ਲੱਗੇ। ਪਰ ਜਿੱਥੇ ਇਦਾਂ ਦੇ ਲੋਕ ਹੁੰਦੇ ਆ ਜੋ ਸਾਨੂੰ ਵਾਕਈ ਮੈਂਟਲੀ ਤੌਰ ਤੇ ਸਪੋਰਟ ਕਰਦੇ ਆ, ਉੱਥੇ ਕੁਝ ਕੁ ਪਰਸੈਂਟ ਲੋਕ ਇਦਾਂ ਦੇ ਵੀ ਹੁੰਦੇ ਆ ਹਨਾ, ਜਿਹੜੀ ਆਪਦੀ ਫਿਤਰਤ ਤੋਂ ਬਾਜ਼ ਨਹੀਂ ਆਉਂਦੇ। ਕੁਛ ਇਦਾਂ ਦੀ ਗੱਲ ਕਰਨ ਲੱਗੀ ਆ ਮੈਂ ਤੁਹਾਡੇ ਨਾਲ। ਜਦੋਂ ਹੁਣ ਮਤਲਬ ਸਾਡੇ ਘਰੇ ਕੰਡੀਸ਼ਨ ਆਈ ਹੋਈ ਸੀ ਹਨਾ, ਤਾਂ ਸਾਡੇ ਪਿੰਡ ਵਿੱਚੋਂ ਨਾ ਇੱਕ ਔਰਤ ਹੈ, ਤੇ ਮੈਂ ਤੁਹਾਨੂੰ ਉਹਦੀ ਹਰਕਤ ਦੱਸਦੀ ਆ ਵੀ ਮੇਰੇ ਸਹੁਰੇ ਨੇ ਉਹਨਾਂ ਦਾ ਇੰਨਾ ਕੁ ਕੀਤਾ, ਹਮੇਸ਼ਾ ਉਹਨਾਂ ਦੇ ਦੁੱਖ ਵਿੱਚ ਸੁੱਖ ਵਿੱਚ ਹਮੇਸ਼ਾ ਖੜੇ, ਹਮੇਸ਼ਾ ਸਪੋਰਟ ਕੀਤੀ, ਹਮੇਸ਼ਾ ਜ਼ਰੂਰਤ ਪੈਣ ਤੇ ਉਹਦੇ ਨਾਲ ਖੜੇ।
ਪਰ ਉਹ ਔਰਤ ਨੇ ਇੱਕ ਪਲ ਦੀ ਵੀ ਸ਼ਰਮ ਨਹੀਂ ਮੰਨੀ। ਜਦੋਂ ਉਹ ਅੰਦਰ ਗਈ, ਮੈਂ ਆਪਦੇ ਅੱਖੀਂ ਦੇਖਿਆ ਔਰ ਕੰਨੀਂ ਸੁਣਿਆ, ਮਤਲਬ ਅੰਦਰ ਗਈ ਤਾਂ ਉਹਨੇ ਕੁਝ ਹੋਰ ਗੱਲਾਂ ਬੋਲੀਆਂ ਤੇ ਸਾਡੇ ਘਰਦਿਆਂ ਦੇ ਸਾਹਮਣੇ। ਜਦੋਂ ਉਹ ਮੇਰੇ ਹਸਬੈਂਡ ਦੇ ਸਾਹਮਣੇ ਆਈ ਤਾਂ ਉਹਨੇ ਕੁਝ ਹੋਰ ਗੱਲਾਂ ਬੋਲੀਆਂ ਤੇ ਮੈਂ ਸਮਝ ਗਈ ਵੀ ਇਹ ਕੀ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਮੈਂ ਆਪਣੇ ਹਸਬੈਂਡ ਨੂੰ ਦੱਸਿਆ ਘਰੇ ਆ ਕੇ, ਮੈਂ ਕਿਹਾ ਵੀ ਉਹ ਇੱਦਾਂ ਇੱਦਾਂ ਕਰ ਰਹੀ ਆ, ਵੀ ਉਹਦੀ ਇਹ ਗੱਲ ਸਹੀ ਨਹੀਂ ਆ, ਵੀ ਘੱਟੋ ਘੱਟ ਉਹਨੂੰ ਇਹ ਸ਼ਰਮ ਮੰਨਣੀ ਚਾਹੀਦੀ ਆ ਵੀ ਜਿਹਦੀ ਡੈਥ ਤੇ ਮੈਂ ਇਹੋ ਜਿਹੀਆਂ ਗੱਲਾਂ ਕਰ ਰਹੀ ਹਾਂ, ਇਹੋ ਜਿਹੀਆਂ ਹਰਕਤਾਂ ਕਰ ਰਹੀ ਹਾਂ, ਅਗਲੇ ਦੇ ਘਰੇ ਕਲੇਸ਼ ਪਾਉਣ ਵਾਲਾ ਕੰਮ ਕਰ ਰਹੀ ਹਾਂ, ਵੀ ਇਸ ਇਨਸਾਨ ਨੇ ਸਾਡੀ ਹਰ ਦੁੱਖ ਵਿੱਚ ਮਦਦ ਕੀਤੀ ਆ, ਹਰ ਵੇਲੇ ਸਾਡੇ ਨਾਲ ਖੜਿਆ। ਮੈਨੂੰ ਇਹ ਲੱਗਦਾ ਵੀ ਚਲੋ ਜੇ ਆਪਾਂ ਕਿਸੇ ਹੋਰ ਦਾ ਨਹੀਂ ਕਰ ਸਕਦੇ, ਆਪਾਂ ਨੂੰ ਉਹ ਬੰਦੇ ਦੀ ਸ਼ਰਮ ਮੰਨਣੀ ਚਾਹੀਦੀ ਹੈ ਜਿਹਨੇ ਹਮੇਸ਼ਾ ਸਾਡਾ ਜ਼ਿੰਦਗੀ ਵਿੱਚ ਸਾਥ ਦਿੱਤਾ, ਹਨਾ। ਪਰ ਕਈ ਲੋਕ ਹੁੰਦੇ ਆ ਨਾ, ਕਹਿੰਦੇ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਉਹ ਆਪਦੀ ਫਿਤਰਤ ਤੋਂ ਕਦੇ ਬਾਜ਼ ਨਹੀਂ ਆਉਂਦੇ, ਹਨਾ। ਉਹਨਾਂ ਦਾ ਇਦਾਂ ਦਾ ਨੇਚਰ ਰਹਿਣਾ। ਚਲੋ ਉਹ ਲੋਕ ਆਪਣੀ ਸੋਚ ਆ, ਉਹਨਾਂ ਨੇ ਕਰਦੇ ਰਹਿਣਾ ਤੇ ਇਹੋ ਜਿਹੇ ਲੋਕਾਂ ਨੂੰ ਰੱਬ ਹੀ ਅਕਲ ਦਿੰਦਾ ਤੇ ਫੇਰ ਹੀ ਇਹਨਾਂ ਨੂੰ ਸਮਝ ਆਉਂਦਾ ਵੀ ਅਸੀਂ ਕੀ ਕਰਦੇ ਹਾਂ। ਤੇ ਲਓ ਜੀ, ਇੱਥੇ ਮੇਰਾ ਜਿਹੜਾ ਕੰਮ ਆ ਉਹ ਵੀ ਨਿਬੜ ਗਿਆ ਸੀ। ਜਿਹੜਾ ਮੈਂ ਰਾਸ਼ਨ ਪਾਣੀ ਲੈ ਕੇ ਆਂਦਾ ਸੀ ਉਹ ਵੀ ਮੈਂ ਨਾਲ ਦੀ ਨਾਲ ਸੰਭਾਲ ਦਿੱਤਾ ਸੀਗਾ ਤੇ ਜਿਹੜਾ ਚੀਜ਼ ਚਾਹੀਦੀ ਸੀ ਉਹ ਮੈਂ ਬਾਹਰ ਰੱਖ ਲਿਆ ਸੀ। ਬਾਕੀ ਜਿਹੜਾ ਫਾਲਤੂ ਦਾ ਸੀ, ਜਿਹੜਾ ਬਾਅਦ ਚੋਂ ਮੈਨੂੰ ਚਾਹੀਦਾ ਸੀ ਰਾਸ਼ਨ, ਉਹ ਮੈਂ ਥੱਲੇ ਢੋਲ ਦੇ ਵਿੱਚ ਰੱਖ ਦਿੱਤਾ ਸੀਗਾ, ਕਿਉਂਕਿ ਸੈਲਫ ਵੀ ਫਿਰ ਜਿਹੜੀ ਸਾਰੀ ਭਰ ਜਾਂਦੀ ਹੈ ਹਨਾ, ਉਹਦੇ ਨਾਲ ਫਿਰ ਗਾਹ ਜਿਹਾ ਪੈ ਜਾਂਦਾ ਰਸੋਈ ਦੇ ਵਿੱਚ। ਤੇ ਹਲੇ ਆਪਣੇ ਉੱਪਰ ਹਲੇ ਰਖਣੇ ਵਗੈਰਾ ਆਪਾਂ ਬਣਾਏ ਨਹੀਂ ਹੈਗੇ ਵੀ ਜਿਹਦੇ ਵਿੱਚ ਆਪਾਂ ਸਮਾਨ ਰੱਖ ਦਈਏ, ਸੈਲਫ ਤੇ ਹੀ ਆਪਾਂ ਰੱਖਦੇ ਹਾਂ ਡੱਬੇ ਵਗੈਰਾ। ਤੇ ਲਓ ਜੀ, ਇੱਥੇ ਮੈਂ ਦੁੱਧ ਵੀ ਗਰਮ ਕਰ ਲਿਆ ਸੀ, ਨਾਲ ਹੀ ਮੈਂ ਲਾਤਾ ਸੀ ਦਹੀਂ ਨੂੰ ਵੀ ਜਾਗ। ਤੇ ਟਾਈਮ ਸਿਰ ਹੀ ਮੈਂ ਕਿਹਾ ਚਲੋ ਟਾਈਮ ਸਿਰ ਵਿਹਲੇ ਹੋ ਕੇ ਆਪਦਾ ਪੈ ਜਾਂਗੇ ਨਾ।
ਲਓ ਜੀ, ਹੁਣ ਹੋ ਗਈ ਅਗਲੀ ਸਵੇਰ। ਅਗਲੀ ਸਵੇਰ ਦੇ ਵੱਜ ਗਏ ਨੇ 6:08 ਹੋ ਗਏ ਤੇ ਮੀਂਹ ਪੈ ਰਿਹਾ ਇੱਥੇ। ਤੇ ਕੱਲ ਦੀ ਵੀਡੀਓ ਜਦੋਂ ਮੈਂ ਸ਼ੁਰੂ ਕੀਤੀ ਸੀ, ਮੈਂ ਤੁਹਾਡੇ ਨਾਲ ਆਥਣੇ ਸਾਂਝਾ ਕੀਤਾ ਸੀ ਨਾ ਵੀ ਮੀਂਹ ਵਾਲਾ ਮੌਸਮ ਹੋ ਗਿਆ। ਦੇਖੋ ਜੀ, ਮੀਂਹ ਪੈ ਰਿਹਾ ਵਧੀਆ, ਗਰਮੀ ਥੋੜੀ ਘਟ ਗਈ ਆ। ਤੇ ਵਿਹੜੇ ਦਾ ਹਾਲ ਦੇਖੋ ਤੁਸੀਂ ਕੀ ਹੋ ਗਿਆ। ਉੱਥੇ ਪਾਣੀ ਖੜ ਜਾਂਦਾ, ਉੱਥੇ ਹੁਣ ਅਸੀਂ ਥੋੜੀ ਮਿੱਟੀ ਸਟਾਉਣੀ ਹੈਗੀ ਵੀ ਤਾਂ ਕਿ ਪਾਣੀ ਜਿਹੜਾ ਆਸਾਨੀ ਨਾਲ ਨਿਕਲ ਜਾਇਆ ਕਰੇ। ਤੇ ਬਾਕੀ ਹਲੇ ਆਪਾਂ ਗੋਹਾ ਸਿੱਟਣਾ ਗਾ, ਕਿਉਂਕਿ ਮੀਂਹ ਕਰਕੇ ਨਾ ਫਿਰ ਹੁਣ ਬੱਦਲ ਵੀ ਉੱਪਰ ਵੀ ਪੂਰੇ ਹੋਏ ਪਏ ਨੇ। ਜਦੋਂ ਮੀਂਹ ਰੁਕੂਗਾ ਫਿਰ ਆਪਾਂ ਜਿਹੜਾ ਹੈਗਾ ਗੋਹਾ ਫਟਾਫਟ ਸਿੱਟ ਦਾਂਗੇ, ਕਿਉਂਕਿ ਫਿਰ ਤਿਲਕਣ ਹੋ ਜਾਂਦੀ ਹੈ ਇੱਧਰ ਸਾਰੇ, ਤੁਸੀਂ ਦੇਖ ਸਕਦੇ ਹੋ, ਫਿਰ ਪੈਰ ਤਿਲਕ ਜਾਂਦਾ ਕਈ ਵਾਰੀ, ਤਾਂ ਕਰਕੇ ਮੈਂ ਰੁਕੀ ਹੋਈ ਹਾਂ। ਬਾਕੀ ਹੋਰ ਜਿਹੜਾ ਅੰਦਰ ਦਾ ਸਾਫ਼ ਸਫਾਈ ਦਾ ਕੰਮ ਆ ਉਹ ਮੈਂ ਕਰ ਲਿਆ ਗਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।